Sachkhand Sri Harmandir Sahib ਰੂਹਾਨੀਅਤ ਦਾ ਕੇਂਦਰ ਹੈ। ਜਦੋਂ ਅਸੀਂ ਹਰਮੰਦਰ ਸਾਹਿਬ ਦੇ ਦਰਸ਼ਨ ਕਰਦੇ ਹਾਂ ਜਾਂ ਅਸੀਂ ਹਰਮੰਦਰ ਸਾਹਿਬ ਦੀ ਤਸਵੀਰ ਦੇਖਦੇ ਹਾਂ ਤਾਂ ਅੱਖਾਂ 'ਚ ਚਮਕ ਆ ਜਾਂਦੀ ਹੈ। ਇੱਕ SGPC ਦੇ ਮੁਲਾਜ਼ਮ ਜੋਬਨਪ੍ਰੀਤ ਸਿੰਘ, ਜਿਨ੍ਹਾਂ ਨੇ ਹੂਬਹੂ ਆਪਣੇ ਹੱਥੀਂ ਇੱਕ ਪੇਂਟਿੰਗ ਤਿਆਰ ਕੀਤੀ ਹੈ। ਡਿਊਟੀ ਤੋਂ ਬਾਅਦ ਸਮਾਂ ਕੱਢ ਕੇ ਘਰ ਜਾ ਕੇ ਪੇਂਟਿੰਗ ਬਣਾਉਂਦੇ ਨੇ, ਸ਼ੌਂਕ ਆ। ਸੋ ਆਹ ਖੂਬਸੂਰਤ ਤੁਹਾਨੂੰ ਤਸਵੀਰ ਦਿਖਾ ਦਈਏ, ਜਿੱਥੇ ਹਰ ਇੱਕ ਚੀਜ਼ ਉਸ ਤਰ੍ਹਾਂ ਹੀ ਲੱਗੀ ਹੈ ਜਿਵੇਂ ਹਰਮੰਦਰ ਸਾਹਿਬ ਦੀ ਤਸਵੀਰ ਅਸੀਂ ਦੇਖਦੇ ਹਾਂ। ਹਰ ਇੱਕ ਚੀਜ਼ ਡਿੱਟੋ ਔਰ ਲਗਨ ਦੇਖੋ ਕਿ ਜਿਹੜੇ ਅੰਮ੍ਰਿਤਸਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸੂਚਨਾ ਕੇਂਦਰ ਦੇ ਵਿੱਚ ਸੇਵਾਦਾਰ ਦੇ ਵਜੋਂ ਡਿਊਟੀ ਨਿਭਾਉਂਦੇ ਨੇ। ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ, ਕੋਈ ਵੀ ਹੋਵੇ ਜਿਹਦੇ ਮਨ ਦੇ ਵਿੱਚ ਆਇਆ ਉਹ ਕੁਝ ਵੀ ਕਰ ਸਕਦਾ। ਸੋ ਇਹ ਖੂਬਸੂਰਤ ਪੇਂਟਿੰਗ ਦੇਖਣ ਤੋਂ ਬਾਅਦ ਇਹ ਲੱਗਿਆ ਕਿ ਜ਼ਰੂਰ ਅਸੀਂ ਗੱਲਬਾਤ ਕਰ ਸਕੀਏ ਔਰ ਪੁੱਛੀਏ ਕਿ ਕਿੰਨਾ ਸਮਾਂ ਲੱਗਿਆ ਔਰ ਕਿਵੇਂ ਤਿਆਰ ਕੀਤੀ ਹੈ। ਜੋਬਨ ਜੀ, ਇਹ ਪੇਂਟਿੰਗ ਜਦੋਂ ਸ਼ੁਰੂ ਕੀਤੀ ਤਾਂ ਕੀ ਮਨ ਚ ਆਇਆ ਸੀਗਾ? ਮਤਲਬ ਪਹਿਲ ਸਿੱਖੀ ਕਿਸੇ ਕੋਲੋਂ, ਪ੍ਰੋਫੈਸ਼ਨਲ ਕੋਲੋਂ ਕਿ ਆਪਣੇ ਆਪ?
ਨਹੀਂ ਸਰ, ਪੇਂਟਿੰਗ ਦਾ ਮੈਨੂੰ ਇਹ ਸੀ ਕਿ ਡਰਾਇੰਗ ਦਾ ਸ਼ੁਰੂ ਤੋਂ ਮੈਨੂੰ ਹੈਗਾ ਸੀ ਸ਼ੌਂਕ, ਪਰ ਮੈਂ ਕਦੀ ਕੋਈ ਪੇਂਟਿੰਗ ਬਣਾਈ ਨਹੀਂ ਸੀ। ਤਾਂ ਜਦੋਂ ਲੋਕਡਾਊਨ ਸੀ ਤਾਂ ਘਰੇ ਥਾਵਾਂ ਕਾਫੀ ਫਰੀ ਸੀ। ਉਸ ਟਾਈਮ 'ਤੇ ਮੈਂ ਸੋਚਿਆ ਕਿ ਚਲੋ ਹਰਿਮੰਦਰ ਸਾਹਿਬ ਦੀ ਪੇਂਟਿੰਗ ਮੈਂ ਸ਼ੁਰੂ ਕੀਤੀ। ਤਾਂ ਉਸ ਟਾਈਮ 'ਤੇ ਮੈਂ ਸਿਰਫ ਬਲੈਕ ਐਂਡ ਵਾਈਟ ਬਣਾਈ ਸੀ। ਤਾਂ ਉਸ ਤੋਂ ਬਾਅਦ ਮੈਂ ਇਹਨੂੰ ਘਰ ਹੀ ਰੱਖ ਦਿੱਤਾ। ਅਤੇ ਹੁਣ ਮੇਰੇ ਇੱਕ ਵਿਚਾਰ ਆਇਆ ਕਿ ਕਿਉਂ ਨਾ ਇਹਨੂੰ ਮੈਂ ਕਲਰਫੁੱਲ ਵਿੱਚ ਕਰਾਂ। ਤਾਂ ਹੁਣ ਮੈਂ ਥੋੜ੍ਹਾ ਸਮਾਂ ਕ ਲਾ ਕੇ ਇਸ ਨੂੰ ਕਲਰਫੁੱਲ ਵਿੱਚ ਕੀਤਾ।
ਸੋ ਫਰੇਮ ਕਰਾ ਕੇ ਹੁਣ ਕਿਸੇ ਨੂੰ ਭੇਟ ਕਰਨੀ ਹੈ ਕਿ ਆਪਣੇ ਕੋਲ ਰੱਖਣੀ ਹੈ?
ਪਹਿਲਾਂ ਤਾਂ ਸਰ ਇਹਨੂੰ ਮੈਂ ਕੰਪਲੀਟ ਕਰਕੇ ਫਰੇਮ ਫਰੇਮਿੰਗ ਵਗੈਰਾ ਸਾਰੀ ਕਰਵਾ ਕੇ ਤਾਂ ਫਿਰ ਮੈਂ ਇਹਨੂੰ ਸੋਚਦਾ ਕਿ ਜੇ ਮੈਂ ਇਸਨੂੰ ਕਿਸੇ ਨੂੰ ਦੇ ਸਕਦਾ ਜਾਂ ਮੈਂ ਘਰ ਲਵਾਂਗਾ।
ਤੇ ਕਿਹੜੇ ਕਿਹੜੇ ਰੰਗ ਵਰਤੇ ਗਏ ਆ ਇਹਦੇ ਵਿੱਚ? ਕੋਈ ਸਪੈਸ਼ਲ ਨੇ ਜਾਂ ਆਮ ਜਿਹੜੇ ਰੰਗ ਮਾਰਕੀਟ 'ਚੋਂ ਮਿਲਦੇ?
ਇਹਦੇ ਵਿੱਚ ਮੈਂ ਤਾਂ ਸਿਰਫ ਜਿਹੜੇ ਆਮ ਜਿਹੜੇ ਪੈਨਸਿਲ ਸਕੈਚ ਉਹੀ ਯੂਸ ਕੀਤੇ। ਤਾਂ ਅੱਗੇ ਮੈਂ ਇੱਕ ਸੋਚਿਆ ਹੈਗਾ ਕਿ ਅਗਾਂਹ ਮੈਂ ਇੱਕ ਪੇਂਟਿੰਗ ਬਣਾਵਾਂਗਾ ਜਿਹਦੇ ਵਿੱਚ ਮੈਂ ਵਧੀਆ ਤਰੀਕੇ ਦੇ ਸਕੈਚ ਯੂਸ ਕਰਾਂ।
ਸੋ ਡਿਊਟੀ ਤੇ ਕਿੰਨਾ ਸਮਾਂ ਲਾਉਂਦੇ ਹੋ ਤੇ ਫਿਰ ਘਰ ਜਾ ਕੇ ਸਮਾਂ ਲੱਗ ਜਾਂਦਾ?
ਡਿਊਟੀ ਤਾਂ ਅੱਠ ਘੰਟੇ ਡਿਊਟੀ ਹੁੰਦੀ ਹੈ ਇੱਥੇ। ਘਰ ਜਾ ਕੇ ਮੈਂ ਵੱਧ ਤੋਂ ਵੱਧ ਘੰਟਾ ਕੁ ਇਸ ਪੇਂਟਿੰਗ ਨੂੰ ਦਿੰਦਾ ਰਿਹਾ। ਤਕਰੀਬਨ ਮੈਨੂੰ ਦਸ ਕੁ ਦਿਨ ਲੱਗੇ ਇਹਨੂੰ ਕੰਪਲੀਟ ਕਰਦਿਆਂ।
ਸੋ SGPC ਦੇ ਸੇਵਾਦਾਰ ਨਾਲ ਹੀ ਤੁਸੀਂ ਹਰਮੰਦਰ ਸਾਹਿਬ ਰੋਜ਼ ਦੇਖਣਾ, ਉਹ ਮਨ ਦੇ ਵਿੱਚ ਵੀ ਇੱਕ ਛਪ ਗਿਆ ਹੋਵੇਗਾ। ਸੋ ਫੋਟੋ ਤਸਵੀਰ ਦੇਖ ਕੇ ਬਣਾਈ ਕਿ ਇਹਨੂੰ ਆਪਣੇ ਆਪ ਹੀ ਬਣਾ ਲਿਆ ਜਿਵੇਂ ਰੋਜ਼ ਅਸੀਂ ਦਰਸ਼ਨ ਕਰਦੇ ਹਾਂ?
ਨਹੀਂ, ਇਸ ਵਿੱਚ ਤਸਵੀਰ ਦੀ ਤਾਂ ਹੈਲਪ ਜ਼ਰੂਰ ਲਈ ਆ, ਪਰ ਡੇਲੀ ਆਉਣ ਦੇ ਨਾਲ, ਡੇਲੀ ਦੇਖਣ ਦੇ ਨਾਲ ਉਸ ਕਾਫੀ ਮੈਨੂੰ ਹੈਲਪ ਹੋਈ ਉਸ ਚੀਜ਼ ਦੀ ਵੀ।
ਹੁਣ ਹੋਰ ਹਰਿਮੰਦਰ ਸਾਹਿਬ ਦੇ ਆਸ-ਪਾਸ ਜਿਵੇਂ ਕੋਈ ਦ੍ਰਿਸ਼ ਨੇ, ਖੂਬਸੂਰਤ ਅਲੌਕਿਕ ਨਜ਼ਾਰੇ ਆ, ਉਹ ਵੀ ਕੈਦ ਕਰਨ ਦੀ ਕੋਸ਼ਿਸ਼ ਕਰੋਗੇ?
ਕੋਸ਼ਿਸ਼ ਕਰਾਂਗਾ, ਜੇ ਹੋ ਸਕਿਆ ਤਾਂ ਡਿਊਟੀ ਦੇ ਨਾਲ ਨਾਲ ਕੁਛ ਨਾ ਕੁਛ ਕਰਦਾ ਕਰਨ ਦਾ ਟਰਾਈ ਜ਼ਰੂਰ ਕਰਾਂਗਾ।
ਕਿੰਨੀ ਖੁਸ਼ੀ ਮਿਲੀ ਜਦੋਂ ਇੱਕ ਪਾਸੇ ਹੁੰਦਾ ਨਾ ਕਿ ਅਸੀਂ ਡਿਊਟੀ ਕਰਦੇ ਹਾਂ, ਕਰਕੇ ਘਰ ਚਲੇ ਗਏ, ਕੋਈ ਗੱਲ ਨਹੀਂ, ਪਰ ਤੁਸੀਂ ਨਾਲ ਨਾਲ ਇੱਕ ਉਹ ਵਿਰਾਸਤਾਂ ਵੀ ਸਾਂਭਦੇ ਪਏ ਹੋ, ਉਹ ਲੋਕਾਂ ਨੂੰ ਦੱਸਦੇ ਵੀ ਪਏ ਹੋ ਕਿ ਜੇ ਮਨ 'ਚ ਹੋਵੇ ਤਾਂ ਅਸੀਂ ਸਭ ਕੁਝ ਕਰ ਸਕਦੇ ਹਾਂ।
ਹਾਂਜੀ, ਖੁਸ਼ੀ ਤਾਂ ਬਹੁਤ ਹੋਈ ਜੀ। ਜਦੋਂ ਜਿਹੜੀ ਚੀਜ਼ ਸੋਚੀ ਹੋਵੇ, ਜੇ ਉਹ ਪੂਰੀ ਤਰ੍ਹਾਂ ਮੁਕੰਮਲ ਹੋ ਜੇ ਤਾਂ ਉਸ ਚੀਜ਼ ਦੀ ਖੁਸ਼ੀ ਤਾਂ ਬਹੁਤ ਹੁੰਦੀ ਆ। ਇਸ ਕਰਕੇ ਮੈਂ ਇਹਨੂੰ ਜਦੋਂ ਕੰਪਲੀਟ ਕੀਤਾ ਤਾਂ ਉਹ ਇੱਕ ਚਾਅ ਜਿਹਾ ਬਹੁਤ ਸੀ ਮਨ ਵਿੱਚ ਕਿ ਮੈਂ ਜਿਹੜੀ ਚੀਜ਼ ਨੂੰ ਸ਼ੁਰੂ ਕੀਤਾ ਉਹਨੂੰ ਮੈਂ ਮੁਕੰਮਲ ਪੂਰਾ ਕਰ ਸਕਿਆ। ਇਸ ਕਰਕੇ ਉਹਨਾਂ ਨੂੰ ਮੈਂ ਵਧੀਆ ਫਰੇਮਿੰਗ ਵਗੈਰਾ ਕਰੂੰਗਾ, ਉਸ ਤੋਂ ਬਾਅਦ ਦੇਖਦੇ ਹਾਂ।
ਬਾਕੀ ਸਹਿਕਰਮੀਆਂ ਨੇ ਕਿਵੇਂ ਸਰਾਹਿਆ ਤੁਹਾਨੂੰ, ਜਿਵੇਂ ਤੁਹਾਡੇ ਸੂਚਨਾ ਕੇਂਦਰ 'ਚ ਕੰਮ ਕਰਦੇ ਨੇ?
ਉਹ ਸਾਰਿਆਂ ਨੇ ਬਹੁਤ ਵਧੀਆ ਕਿਹਾ ਅਤੇ ਜਿਸ ਨੂੰ ਮੈਂ ਇਸ ਚੀਜ਼ ਬਾਰੇ ਦੱਸਿਆ ਤਾਂ ਉਹਨਾਂ ਨੇ ਬਹੁਤ ਪ੍ਰਸ਼ੰਸਾ ਕੀਤੀ ਅਤੇ ਬਹੁਤ ਵਧੀਆ, ਜਿੱਦਾਂ ਵੀ ਉਹ ਦੱਸਦੇ ਰਹੇ ਕਿ ਬਹੁਤ ਵਧੀਆ ਬਣ ਰਿਹਾ, ਅਤੇ ਫਿਰ ਇੱਕ ਹੋਰ ਮਨ ਨੂੰ ਹੁੰਦਾ ਕਿ ਜੇ ਕੋਈ ਸਲਾਹ ਰਿਹਾ ਤਾਂ ਮੈਂ ਹੋਰ ਕੋਸ਼ਿਸ਼ ਕਰਾਂ ਤਾਂ ਮੈਂ ਇਹਨੂੰ ਪੂਰੀ ਤਰ੍ਹਾਂ ਨਾਲ ਕੰਪਲੀਟ ਕਰ ਸਕਾਂ।
ਸੋ ਇਹ ਘਰੋਂ ਸਪੈਸ਼ਲ ਲੈ ਕੇ ਆਏ ਹੋ ਦਿਖਾਉਣ ਵਾਸਤੇ?
ਨਹੀਂ, ਮੈਂ ਉੱਥੋਂ ਇੱਥੋਂ ਫਰੇਮਿੰਗ ਵਗੈਰਾ ਕਰਵਾਉਣੀ ਸੀ, ਮੈਂ ਇਸ ਲਈ ਲੈ ਕੇ ਆਇਆ ਅਤੇ ਇੱਕ ਮੈਨੂੰ ਸੀ ਕਿ ਮੈਂ ਆਪਣੇ ਜੋ ਸਾਡੇ ਇੰਚਾਰਜ ਸਾਹਿਬ ਉਹਨਾਂ ਨੂੰ ਮੈਂ ਦਿਖਾਵਾਂ।
ਸੋ ਬੇਹੱਦ ਖੂਬਸੂਰਤ ਇਹ ਤਸਵੀਰ ਜਿਹੜੀ ਬਣਾਈ ਹੈ, ਪੇਂਟਿੰਗ ਬਣਾਈ ਹੈ, ਔਰ ਜਿਵੇਂ ਕਿ ਡਿਊਟੀ ਦੇ ਦੌਰਾਨ ਅਸੀਂ ਦੇਖੀਏ ਕਿ ਇੱਕ ਪਾਸੇ ਐਸਜੀਪੀਸੀ ਤੇ ਜਿਹੜੇ ਡਿਊਟੀ ਕਰਦੇ ਆ, ਡਿਊਟੀ ਦੇ ਨਾਲ ਨਾਲ ਹਰਮੰਦਰ ਸਾਹਿਬ ਦੇ ਵੀ ਦਰਸ਼ਨ ਔਰ ਸੰਗਤ ਦਾ ਮੋਹ ਪਿਆਰ, ਹਰ ਇੱਕ ਚੀਜ਼ ਦੇਖਣੀ ਔਰ ਉਸੇ ਚੀਜ਼ ਨੂੰ ਕੈਦ ਕਰਕੇ ਇਹਨਾਂ ਆਪਣੀ ਪੇਂਟਿੰਗ 'ਚ ਉਤਾਰੀ ਹੈ। ਔਰ ਇਹਨਾਂ ਨੇ ਕਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਜਿਹੜੀਆਂ ਪੇਂਟਿੰਗਸ ਨੇ ਉਹ ਵੀ ਤਿਆਰ ਕਰਾਂਗੇ। ਕੈਮਰਾਮੈਨ ਸ਼ੁਭਮ ਦੇ ਨਾਲ ਹਰਮੀਤ ਸਿੰਘ, ਡੇਲੀ ਪੋਸਟ, ਅੰਮ੍ਰਿਤਸਰ।